ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਅਵਤਾਰ ਸਿੰਘ ਖੰਡਾ ਹੋਣਾ ਦੀ। ਪਿਛਲੇ ਦਿਨੀ ਸਰਦਾਰ ਅਵਤਾਰ ਸਿੰਘ ਜੀ, ਅਵਤਾਰ ਸਿੰਘ ਖੰਡਾ ਹੋਣਾ ਨੂੰ ਲੈ ਕੇ ਗਾਰਡੀਅਨ ਦੇ ਵਿੱਚ ਇੱਕ ਰਿਪੋਰਟ ਜਿਹੜੀ ਹੈ ਛਪੀ ਹੈ ਕਿ ਸ਼ਾਇਦ ਕਹਿੰਦੇ ਕਿ ਇਹਨਾਂ ਨੂੰ ਜ਼ਹਿਰ ਦਿੱਤਾ ਵੀ ਹੋ ਸਕਦਾ ਹੈ। ਕੀ ਕਹੋਗੇ, ਕਿਉਂਕਿ ਜਦੋਂ ਤੋਂ ਹੀ ਉਹਨਾਂ ਦੀ ਮੌਤ ਹੋਈ ਸੀ ਉਦੋਂ ਤੋਂ ਹੀ ਇਹ ਸਾਰਾ ਕੁਝ ਜਿਹੜਾ ਹੈ ਚੱਲ ਰਿਹਾ ਸੀ।
ਹਾਂਜੀ ਹਾਂਜੀ ਸੋ ਹੁਣ The Guardian ਵਿੱਚ ਪਿਛਲੇ ਦਿਨੀ ਆ ਜਿਹੜੀ ਰਿਪੋਰਟ ਆਈ ਹੈਗੀ ਆ ਵੀ ਜਿਹੜੇ ਜਿਨ੍ਹਾਂ ਨੇ ਮੇਰਾ ਖਿਆਲ ਉਹਨਾਂ ਦਾ ਉਹ ਕੀਤਾ ਹੈਗਾ ਨਾ ਪੋਸਟਮਾਰਟਮ ਕੀਤਾ, ਪੈਥੋਲੋਜਿਸਟ, ਉਹਨਾਂ ਦਾ ਨਾਮ ਵੀ ਗਾਰਡੀਅਨ ਨੇ ਜਿਹੜਾ ਹੈਗਾ ਦੱਸਿਆ ਹੈਗਾ। ਸੋ ਉਹਨਾਂ ਵਿੱਚ ਉਹਨਾਂ ਨੇ ਡਿਨਾਈ ਨਹੀਂ ਕਰਿਆ, ਕਹਿੰਦਾ ਵੀ ਮੈਂ ਰੱਦ ਨਹੀਂ ਕਰਦਾ ਵੀ ਇਹਨੂੰ ਜ਼ਹਿਰ ਨਹੀਂ ਦਿੱਤਾ ਗਿਆ ਨਾ। ਇਟ ਮੀਨਸ ਵੀ ਕਿਤੇ ਨਾ ਕਿਤੇ ਸੰਭਾਵਨਾਵਾਂ ਨੇ ਜਿਹੜੀਆਂ ਉਹ ਹੋ ਸਕਦੀਆਂ ਨੇ ਵੀ ਹਾਂ ਉਹਨਾਂ ਦੀ ਮੌਤ ਆ ਜਿਹੜੀ।
ਹੂੰ
ਉਹ ਕਹਿੰਦਾ ਵੀ ਇਸ ਕਿਸਮ ਦਾ ਜ਼ਹਿਰ ਦਿੱਤਾ ਹੋ ਸਕਦਾ ਜਿਹਨੇ ਮੁੜ ਕੇ ਲੁਕੀਮੀਆ ਤੇ ਜਿਹੜਾ ਕੈਂਸਰ ਹੈਗਾ ਉਹ ਕ੍ਰੀਏਟ ਕੀਤਾ ਹੈਗਾ ਨਾ।
ਹੂੰ ਹੂੰ
ਸੋ ਮੈਨ ਮੇਡ ਕੈਂਸਰ ਆ ਜਿਹੜਾ ਉਹ ਹੋ ਜਾਂਦਾ ਵੀ ਉਹ ਨੈਚੁਰਲ ਕੈਂਸਰ ਆ ਜਿਹੜਾ ਨਹੀਂ ਸੀਗਾ। ਪਰ ਜਿਹੜੇ ਜਦੋਂ ਉਹਨਾਂ ਦੀ ਮੌਤ ਹੋਈ ਆ, ਜਿਹੜੇ ਬੀਬੀ ਜੀ ਜਦੋਂ ਹਸਪੀਟਲ 'ਚ ਜਾਂਦੇ ਹੈਗੇ ਆ ਉਦੋਂ ਉਹਨਾਂ ਦੀ ਮੌਤ ਨਹੀਂ ਸੀ ਹੋਈ, ਉਹ ਜਿਉਂਦੇ ਸੀਗੇ। ਜਿਹੜੇ ਬੀਬੀ ਜੀ ਮੇਰਾ ਖਿਆਲ ਉਹ ਐਨ ਐਚ ਐਸ ਵਿੱਚ ਨਰਸਿੰਗ ਸਟਾਫ 'ਚ ਨੇ ਹਨਾ।
ਹੂੰ ਜੀ।
ਸੋ ਉਹਨਾਂ ਨੇ ਦੱਸਿਆ ਸੀਗਾ ਵੀ ਜਦੋਂ ਅਸੀਂ ਉਹਨਾਂ ਨੂੰ ਮਿਲਣ ਗਏ ਤਾਂ ਉਹਨਾਂ ਦੀਆਂ ਉਹਨਾਂ ਦੇ ਚਿਹਰੇ ਤੋਂ, ਕਿਉਂਕਿ ਉਹ ਉਹ ਮੈਡੀਕਲ 'ਚ ਨੇ, ਮੈਡੀਕਲ ਵਾਲੇ ਜਿਹੜਾ ਚਿਹਰਾ ਦੇਖ ਕੇ ਪੜ੍ਹ ਲੈਂਦੇ ਨੇ ਹਨਾ, ਉਹ ਕਹਿੰਦਾ ਵੀ ਉਹਨਾਂ ਦੀ ਅੱਖਾਂ 'ਚ ਜਿਹੜਾ ਜਿਹੜੀ ਪਲੱਕਣ ਸੀ ਤੇ ਉਹਨਾਂ ਤੋਂ ਲੱਗ ਰਿਹਾ ਸੀਗਾ ਵੀ ਉਹ ਕਿਸੇ ਗੰਭੀਰ ਬਿਮਾਰੀ ਤੋਂ ਪੀੜਤ ਆ ਜਿਹੜੇ ਹੈਗੇ ਆ।
ਹੂੰ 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 ਜੀ। ਹੂੰ
ਬੀਬੀ ਜੀ ਨੇ ਸਾਨੂੰ ਦੱਸਿਆ ਸੀਗਾ ਉਹਨਾਂ ਦਿਨਾਂ 'ਚ ਜਦੋਂ ਭਾਈ ਖੰਡਾ ਦੀ ਜਿਹੜੀ ਹੈਗੀ ਮੌਤ ਹੁੰਦੀ ਹੈ। ਸੋ ਹੁਣ The Guardian ਦੀ ਰਿਪੋਰਟ ਵਿੱਚ ਜਿਹੜਾ ਪੈਥੋਲੋਜਿਸਟ ਨੇ ਇੱਕ ਸ਼ੱਕ ਕ੍ਰੀਏਟ ਕੀਤਾ ਹੈਗਾ ਵੀ ਜਿਹੜੀ ਹੈਗੀ ਆ ਵੀ ਉਹ ਅਨਨੈਚੁਰਲ ਡੈਥ ਵੀ ਹੋ ਸਕਦੀ ਆ। ਹੁਣ ਜੇ ਤਾਂ ਉਹਦਾ ਉਸ ਪੋਸਟਮਾਰਟਮ ਜੇ ਉਹਨਾਂ ਕੋਲ ਹਲੇ ਉਹ ਰਿਕਾਰਡ ਹੈਗੇ ਨੇ ਉਹਨਾਂ ਦੇ ਉਹਨਾਂ ਦੇ ਜਿਹੜੇ ਸਰੀਰ ਚੋਂ ਲਏ ਗਏ ਨੇ, ਜੇ ਉਹਨਾਂ ਦੀ ਥੋਰੋ ਇਨਵੈਸਟੀਗੇਸ਼ਨ ਹੁੰਦੀ ਆ ਤਾਂ ਹੋ ਸਕਦਾ ਹੈ ਕਿਸੇ ਕੰਢੇ ਤੇ ਜਿਹੜੀ ਹੈਗੀ ਆ ਪੁਲਿਸ ਲੱਗੇ।
ਜੀ ਜੀ।
ਵੈਸੇ ਪੁਲਿਸ ਦਾ ਉਦੋਂ ਆ ਰਿਹਾ ਸੀਗਾ ਵੀ ਸਾਨੂੰ ਕੋਈ ਰੋਂਗ ਡੂਇੰਗ ਆ ਨਹੀਂ ਨਜ਼ਰ ਆ ਰਹੀ ਹੈ ਨਾ। ਸੋ ਇੱਥੇ ਹੈਗਾ ਵੀ ਪੁਲਿਸ ਵੈਸੇ ਤਾਂ ਪ੍ਰਭਾਵ ਅਧੀਨ ਨਹੀਂ ਹੁੰਦੀ ਕਿਸੇ ਵੀ ਢੰਗ ਨਾਲ, ਆਪਾਂ ਇੰਨਾ ਕੁ ਤਾਂ ਮੰਨਦੇ ਬਹੁਤ ਘੱਟ ਚਾਂਸਸ ਹੈਗੇ ਆ ਵੀ ਪੁਲਿਸ ਕਿਸੇ ਪ੍ਰਭਾਵ ਅਧੀਨ ਹੋਵੇ, ਚਾਹੇ ਕਿੰਨਾ ਵੀ ਵੱਡਾ ਕੇਸ ਹੋਵੇ।
ਹੂੰ ਹੂੰ ਜੀ ਜੀ।
ਸੋ ਇੱਕ ਤਰ੍ਹਾਂ ਨਾਲ ਉਹ ਕਿਉਂਕਿ ਉਹਨਾਂ ਦੇ ਕੋਈ ਇਸ ਤਰ੍ਹਾਂ ਦੇ ਵੱਡੇ ਇੰਟਰਸਟ ਨਹੀਂ ਹੁੰਦੇ ਹਨਾ।
ਹੂੰ ਜੀ।
ਸੋ ਦੇਖੋ ਜੇ ਮੈਡੀਕਲੀ ਅਪਰੂਵ ਹੋ ਜਾਂਦਾ ਹੈ ਤਾਂ ਜਿਹੜੀ ਸਸਪੀਸ਼ਨ ਹੈਗੀ ਆ ਉਹ ਜਾ ਸਕਦੇ ਆ ਵੀ ਕਿਹਨਾਂ ਵੱਲੋਂ ਇਹ ਕੰਮ ਕਰਵਾਇਆ ਗਿਆ ਹੋਵੇ।
ਹੂੰ ਪਰ ਇਹਨਾਂ ਹਾਲਾਤਾਂ 'ਚ ਕੋਈ ਹੋਰ ਇਨਵੈਸਟੀਗੇਸ਼ਨ ਨੂੰ ਕੁਝ ਹੋ ਸਕਦਾ ਹੈ, ਹੋਰ ਜਾਂ ਇਨਵੈਸਟੀਗੇਸ਼ਨ ਹੋ ਸਕਦੀ ਹੈ ਅਜੇ ਵੀ?
ਹਾਂਜੀ, ਫਰਦਰ ਉਹਨਾਂ ਦੀ ਜਿਹੜੀ ਹੈਗੀ ਆ, ਜੇ ਉਹਨਾਂ ਦੇ ਜਿਹੜਾ ਜਿਹੜੇ ਪਾਰਟਸ ਲਏ ਗਏ ਸੀਗੇ, ਬਲੱਡ ਦੇ ਸੈਂਪਲਸ ਜਾਂ ਜਾਂ ਉਹ ਪ੍ਰੀਜ਼ਰਵਡ ਨੇ, ਜਾਂ ਉਹਨਾਂ ਦੀਆਂ ਜਿਹੜੀਆਂ ਲਾਸਟ ਰਿਪੋਰਟਾਂ ਆਈਆਂ ਉਹਨਾਂ ਦਾ ਗਹਿਨ ਗਹਿਨ ਅਧਿਐਨ ਕੀਤਾ ਜਾਵੇ, ਕਿਉਂਕਿ ਜਿਹੜੇ ਹਾਇਰ ਲੈਵਲ ਦੇ ਪੈਥੋਲੋਜਿਸਟ ਆ, ਜਦੋਂ ਇਹ ਗੱਲ ਆ ਗਈ ਆ ਵੀ ਸ਼ੱਕ ਕ੍ਰੀਏਟ ਹੋ ਗਿਆ, it means there is something there behind this form ਤੇ ਆ ਗਿਆ।
ਹੂੰ ਹੂੰ ਜੀ ਜੀ। ਉਹਨਾਂ ਦੇ ਆਧਾਰ ਤੇ। ਹੂੰ ਹੂੰ ਜੀ। ਹੂੰ ਐਡੇ ਵੱਡੇ ਜੇ ਆਪਾਂ ਕਹੀਏ ਕਿ ਮੀਡੀਆ ਪਲੇਟਫਾਰਮ ਨੇ ਉੱਥੇ ਦੱਸਿਆ ਹੈਗਾ ਤੇ ਜ਼ਰੂਰ ਕੁਛ ਨਾ ਕੁਛ।
ਹਾਂਜੀ ਹਾਂਜੀ ਹਾਂ ਵੀ ਕੁਝ ਹੋ ਸਕਦਾ, ਹੋ ਸਕਦਾ ਵੀ ਫਿਰ ਉਹਦੇ ਚੋਂ ਉਹਨਾਂ ਦੀਆਂ ਜਿਹੜੀਆਂ ਟੈਲੀਫੋਨ ਕਾਲਸ, ਉਹਨਾਂ ਦੀਆਂ ਐਕਟੀਵਿਟੀਜ਼, ਉਹ ਜੇ ਇਨਵੈਸਟੀਗੇਸ਼ਨ ਕਰਨੀ ਚਾਹੇ ਜਾਵੇ ਫਿਰ ਉਹ ਕੀਤੀ ਜਾ ਸਕਦੀ ਹੈ, ਉਹਦੇ ਚੋਂ ਕਿਸੇ ਪਿਨ ਪੁਆਇੰਟ ਤੇ ਪਹੁੰਚਿਆ ਜਾ ਸਕਦਾ ਹੈ।
ਹੂੰ ਹੂੰ ਜੀ ਜੀ। ਹੂੰ ਜੀ ਬਿਲਕੁਲ ਜੀ। ਅਕਾਲੀ ਦਲ ਬਾਦਲ ਇੱਕ ਵਾਰੀ ਦੁਬਾਰਾ ਸਰਗਰਮ ਹੈਗਾ ਹੈ। ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਪੰਦਰਾਂ ਤਰੀਕ ਦਾ ਜਿਹੜਾ ਹੈ ਐਲਾਨ ਕੀਤਾ ਗਿਆ ਹੈ। ਜ਼ਮੀਨਾਂ ਨੂੰ ਐਕਵਾਇਰ ਕਰਨ ਵਾਲੇ ਮਸਲੇ ਦੇ ਉੱਤੇ ਜਿਹੜਾ ਹੈ ਉਹ ਆਪਣੀ ਜਿਹੜੀ ਮੁਹਿੰਮ ਹੈਗੀ ਆ ਉਹ ਵਿੱਢ ਰਹੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਭਾਵੇਂ ਕਦਮ ਜਿਹੜਾ ਹੈ ਦੁਬਾਰਾ ਰਾਜਨੀਤਿਕ ਹੈ ਕਿ ਰਾਜਨੀਤੀ ਜਿਹੜੀ ਹੈ ਆਪਣੀ ਉਹ ਇਸ ਤੇ ਸਟੈਬਲਿਸ਼ ਕਰਨਾ ਚਾਹੁੰਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸ਼ਲਾਘਾਯੋਗ ਹੈਗਾ ਏ ਕਿ ਜਿਹੜਾ ਜ਼ਮੀਨਾਂ ਵਾਲੇ ਮਸਲੇ ਤੇ ਅਕਾਲੀ ਦਲ ਬਾਦਲ ਖੜਾ ਹੋਇਆ ਹੈਗਾ।
ਹਾਂ, ਬਿਲਕੁਲ ਬਿਲਕੁਲ। ਸੋ ਸੁਖਬੀਰ ਸਿੰਘ ਬਾਦਲ ਬਾਰੇ ਅਸੀਂ ਕੋਈ ਵੀ ਪਹਿਲਾਂ ਉਹਨਾਂ ਦੀ ਰਾਜਨੀਤੀ ਬਾਰੇ ਸਾਡੇ ਵੱਖਰੇ ਵਿਚਾਰ ਹੋ ਸਕਦੇ ਆ, ਪਰ ਬੇਸ਼ੱਕ ਉਹ ਆਪਣੀ ਰਾਜਨੀਤੀ ਨੂੰ ਚਮਕਾਉਣ ਲਈ ਹੋਏ ਆਉਣ ਨਾ, ਕੋਈ ਗੱਲ ਨਹੀਂ, ਕਿਉਂਕਿ ਰਾਜਨੀਤੀਵਾਨ ਨੇ ਰਾਜਨੀਤੀ ਹੀ ਕਰਨੀ ਹੈਗੀ ਆ।
ਹੂੰ ਹੂੰ ਜੀ ਜੀ ਹੂੰ
ਜੇ ਉਹ ਆਪਣੀ ਰਾਜਨੀਤੀ ਨੂੰ ਚਮਕਾਉਣ ਲਈ ਵੀ ਆਉਂਦੇ ਆ, ਘੱਟੋ ਘੱਟ ਪੰਜਾਬ ਦੀਆਂ ਜ਼ਮੀਨਾਂ ਇੰਨੀ ਚਾਲੀ ਹਜ਼ਾਰ ਏਕੜ ਜ਼ਮੀਨ ਦੱਬਣ ਲਈ ਜਿਹੜੀ ਸਰਕਾਰ ਨੇ ਨੋਟਿਸ ਜਾਰੀ ਕਰਿਆ, ਅੱਜ ਵੀ ਅਖਬਾਰਾਂ ਵਿੱਚ ਲੁਧਿਆਣੇ ਜ਼ਿਲ੍ਹੇ ਦੇ ਜਿਹੜੇ ਹੈਗੇ ਆ ਉਹ ਛਪ ਗਏ ਹੋਏ ਆ, ਜਿਹੜੇ ਹੱਦ ਬਸ ਚਾਰ ਪੰਜ ਸਫ਼ਿਆਂ ਦਾ ਜਿਹੜਾ ਹੈਗਾ ਉਹ ਛਪਿਆ ਹੈਗਾ।
ਹੂੰ ਹੂੰ
ਪਿਛਲੇ ਹਫਤੇ ਰੋਪੜ ਜ਼ਿਲ੍ਹੇ ਦੇ ਛਪੇ ਸੀਗੇ। ਸੋ ਉਹਨਾਂ ਨੇ ਆਪਣੇ ਜਿਹੜੇ ਅਕਵਾਇਰ ਕਰਨ ਦੇ ਜਿਹੜੇ ਐਲਾਨਨਾਮੇ ਆ ਉਹ ਕਰ ਦਿੱਤੇ ਹੋਏ ਆ।
ਹੂੰ
ਸੁਖਬੀਰ ਸਿੰਘ ਬਾਦਲ ਨੇ ਪੰਦਰਾਂ ਜੁਲਾਈ ਤੋਂ ਸੰਘਰਸ਼ ਵਿੱਢਣ ਦਾ ਐਲਾਨ ਕਰਿਆ। ਸੋ ਅਸੀਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦੇ ਹਾਂ ਵੀ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਬਚਾਉਣ ਲਈ ਲੀਡਰ ਲੀਡ ਭਾਵੇਂ ਕੋਈ ਵੀ ਕਰੇ, ਹੈ ਨਾ, ਸੋ ਲੀਡਰ ਤੋਂ ਤੋਂ ਤੁਹਾਡੇ ਮਤਭੇਦ ਵੀ ਹੋ ਸਕਦੇ ਲੀਡਰ ਲਈ, ਪਰ ਆਓ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ ਸਾਰੀਆਂ ਕਿਸਾਨ ਧਿਰਾਂ, ਹੋਰ ਸਮਾਜਿਕ ਧਿਰਾਂ ਜਾਂ ਜਿਹੜੀਆਂ ਜਿੱਦਾਂ ਪੰਜ ਮੈਂਬਰੀ ਕਮੇਟੀ ਵੀ ਹੈ, ਭਾਈ ਅੰਮ੍ਰਿਤਪਾਲ ਸਿੰਘ ਵਾਲਾ ਗਰੁੱਪ ਹੈ, ਕਾਂਗਰਸ ਪਾਰਟੀ ਹੈਗੀ ਆ, ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦਾ ਜਿਹੜਾ ਵਿੰਗ ਹੈਗਾ।
ਹੂੰ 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 ਹੂੰ
ਸੋ ਸਾਡੀ ਬਹੁਤ ਹੀ ਉਪਜਾਊ ਜ਼ਮੀਨ ਹੈਗੀ ਆ ਲੁਧਿਆਣੇ ਜ਼ਿਲ੍ਹੇ ਵਾਲੀ, ਸੋ ਇਹਨੂੰ ਬਚਾਇਆ ਜਾਵੇ ਕਿਸੇ ਵੀ ਤਰ੍ਹਾਂ ਦਾ ਮੋਰਚਾ ਲਾ ਕੇ ਹੈਗਾ ਜਿਹੜਾ ਜਬਰੀ ਅਕਵਾਇਰ ਕਰਨ ਦੇ ਹੈਗੇ ਆ ਉਹ ਉਹਨਾਂ ਬਾਰੇ ਕੀਤਾ ਜਾਵੇ। ਔਰ ਸੁਖਬੀਰ ਸਿੰਘ ਬਾਦਲ ਦੀ ਅਸੀਂ ਸ਼ਲਾਘਾ ਕਰਦੇ ਹਾਂ ਵੀ ਉਹਨਾਂ ਨੇ ਇੱਕ ਚੰਗਾ ਕੰਮ ਕਰਿਆ। ਰਾਜਨੀਤੀ ਵੱਖਰੀ ਜਗ੍ਹਾ ਹੈ, ਰਾਜਨੀਤੀ ਕਰੋ, ਜਮ ਜਮ ਕਰੋ, ਪਰ ਪੰਜਾਬ ਦੇ ਭਲੇ ਲਈ ਜੇ ਤੁਸੀਂ ਕਰੋਗੇ ਤਾਂ ਹੋ ਸਕਦਾ ਲੋਕ ਤੁਹਾਨੂੰ ਐਕਸੈਪਟ ਕਰ ਲੈਣ। ਪਰ ਇਹ ਹੈਗਾ ਵੀ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਪਵੇਗਾ।
ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਕਿ ਪੰਜਾਬ ਪਚਾਸੀ ਸੌ ਕਰੋੜ ਦਾ ਜਿਹੜਾ ਹੈ ਕਰਜ਼ਾ ਜਿਹੜਾ ਹੈ ਅਪਰੂਵ ਹੋ ਗਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਜੁਲਾਈ, ਅਗਸਤ ਤੇ ਸਪਟੈਂਬਰ ਦੇ ਵਿੱਚ ਕਰਜ਼ੇ ਦੀਆਂ ਜਿਹੜੀਆਂ ਨੇ ਕਿਸ਼ਤਾਂ ਆਉਣੀਆਂ ਹੈਗੀਆਂ ਨੇ, ਕਰਜ਼ਾ ਜਿਹੜਾ ਲਿਆ ਜਾਣਾ ਹੈ। ਔਰ ਦੂਜੇ ਬੰਨੇ ਜਿਹੜੇ ਸਰਦਾਰ ਹਰਪਾਲ ਸਿੰਘ ਚੀਮਾ ਹੋਣੀ ਉਹ ਇੱਕ ਉਪਲਬਧੀ ਦੇ ਵਜੋਂ ਸਰਕਾਰ ਦਾ ਪੱਖ ਰੱਖਦੇ ਨੇ ਕਿ ਘੱਟ ਵਿਆਜ ਦਰ ਦੇ ਉੱਤੇ ਜਿਹੜਾ ਕਰਜ਼ਾ ਅਸੀਂ ਅਪਰੂਵ ਕਰਾਇਆ ਹੈਗਾ। ਕੀ ਕਹੋਗੇ ਇਸ ਦੇ ਵਿੱਚ ਜੇ ਆਪਾਂ ਕਹੀਏ ਕਿ ਸਾਲ ਦੇ ਐਂਡ ਤੱਕ ਕਹਿੰਦੇ ਵੀ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਜਾਣਾ ਹੈਗਾ, ਇੱਕ ਇੱਕ ਬੰਦੇ ਦੇ ਉੱਤੇ ਤਕਰੀਬਨ ਇੱਕ ਲੱਖ ਚਾਲੀ ਹਜ਼ਾਰ ਦੇ ਕਰੀਬ ਜਿਹੜਾ ਕਰਜ਼ਾ ਹੈ ਇਹ ਆਉਂਦਾ ਹੈਗਾ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ, ਹੁਣ ਤੁਸੀਂ ਦੇਖੋ ਵੀ ਆਪਾਂ ਸਾਡੇ ਆਪਣੇ ਪਰਿਵਾਰ 'ਚ ਜੇ ਕੋਈ ਕਰਜ਼ਾ ਚੜ੍ਹਿਆ ਹੋਵੇ ਤਾਂ ਸਾਰਾ ਪਰਿਵਾਰ ਦੁਖੀ ਹੁੰਦਾ ਵੀ ਜਿਹੜਾ ਕਰਜ਼ਾ ਸਾਡੇ ਲਈ ਇੱਕ ਤਰ੍ਹਾਂ ਨਾਲ ਬਹੁਤ ਦੁਖਦਾਈ ਆ, ਉਹਦੀਆਂ ਕਿਸ਼ਤਾਂ ਮੋੜਨੀਆਂ, ਉਹਦੇ ਲਈ ਐਕਸਟਰਾ ਘੰਟੇ ਕੰਮ ਕਰਨੇ ਜਾਂ ਹੋਰ ਐਫਰਟ ਆ ਜਿਹੜੇ ਲਿਆਉਣੇ, ਹਨਾ।
ਹੂੰ ਹੂੰ ਜੀ ਹੂੰ
ਸੋ ਇਹ ਕਰਜ਼ਾ ਹਰੇਕ ਪਰਿਵਾਰ ਲਈ ਇੱਕ ਇੱਕ ਤਰ੍ਹਾਂ ਨਾਲ ਪਰੇਸ਼ਾਨੀ ਔਰ ਦੁੱਖ ਦਾ ਕਾਰਨ ਹੁੰਦਾ।
ਹੂੰ
ਪਰ ਪੰਜਾਬ ਦੇ ਮੁੱਖ ਮੰਤਰੀ ਸੌਰੀ ਖਜ਼ਾਨਾ ਮੰਤਰੀ ਖੁਸ਼ੀ ਨਾਲ ਦੱਸ ਰਹੇ ਹੈਗੇ ਆ ਵੀ ਸਾਨੂੰ ਕਰਜ਼ਾ ਜਿਹੜਾ ਹੈਗਾ ਉਹ ਮਿਲ ਗਿਆ ਹੋਇਆ।
ਹੂੰ
ਸੋ ਪਚਾਸੀ ਕਰੋੜ ਦਾ ਕਰਜ਼ੇ ਦੀ ਖੁਸ਼ੀ ਮਨਾਈ ਜਾ ਰਹੀ ਹੈ। ਜਿਹੜੇ ਕਹਿ ਰਹੇ ਸੀ ਅਸੀਂ ਕਰਜ਼ਾ ਖਤਮ ਕਰਨ ਵੱਲ ਵਧਾਂਗੇ, ਉਹ ਵਧਾਉਣ ਵੱਲ ਵਧ ਰਹੇ ਆ।
ਹੂੰ ਹੂੰ ਹੂੰ
ਸੋ ਕਿਤੇ ਵੀ ਖਤਮ ਕਰਨ ਵੱਲ ਨਹੀਂ ਵਧਿਆ ਗਿਆ, ਖਰਚੇ ਵਧਾਏ ਹੋਏ ਨੇ, ਅਨਪ੍ਰੋਡਕਟਿਵ ਖਰਚਿਆਂ ਵਿੱਚ ਆ ਜਿਹੜੀ ਉਹ ਬਹੁਤ ਸਾਰੀ ਜਿਹੜੀ ਮਾਇਆ, ਉਹ ਆਫੀਸਰ ਵੀ ਤੇ ਪੋਲੀਟੀਸ਼ੀਅਨਸ ਵੀ ਉਹ ਕਿੱਥੇ ਜਾ ਰਹੇ ਆ, ਕੋਈ ਅਕਾਊਂਟੇਬਿਲਟੀ ਨਹੀਂ। ਸਿਰਫ ਇਹ ਹੈਗਾ ਵੀ ਜਿਹੜਾ ਗੈਪ ਪੈ ਗਿਆ ਉਹਨੂੰ ਕਰਜ਼ਾ ਲੈ ਕੇ ਜਿਹੜਾ ਉਹ ਕੀਤਾ ਜਾ ਰਿਹਾ।
ਹੂੰ ਹੂੰ
ਸੋ ਇਹ ਦੁਖਦਾਈ ਹੈਗਾ। ਪਹਿਲਾਂ ਹੀ ਅਸੀਂ ਕਿਹਾ ਸੀ ਇਹਨਾਂ ਤੋਂ ਇਕਨੋਮੀ ਮੈਨੇਜ ਨਹੀਂ ਹੋਵੇਗੀ। ਈਵਨ ਤੁਸੀਂ ਦੇਖੋ ਇੰਡੀਆ ਦੀ ਇਕਨੋਮੀ ਵੀ ਮੈਨੇਜ ਨਹੀਂ ਹੋ ਰਹੀ।
ਮੈਨੇਜਰ ਜੀ
ਆਪਾਂ ਕਈ ਵਾਰ ਇਸ਼ਾਰੇ ਦਿੱਤੇ ਆ ਵੀ ਇੰਡੀਆ ਦੀ ਇਕਨੋਮੀ ਵੀ ਮੈਨੇਜੇਬਲ ਨਹੀਂ, ਸਿਰਫ ਡੈਟਾਜ਼ ਨੂੰ ਮੈਨੀਪੂਲੇਟ ਕੀਤਾ ਜਾ ਰਿਹਾ ਹੈ, ਅਸਲੀਅਤ ਨੂੰ ਜਿਹੜਾ ਹੈਗਾ ਛੁਪਾ ਕੇ ਗਲਤ ਡਾਟਾ ਸਾਹਮਣੇ ਕੀਤਾ ਜਾ ਰਿਹਾ, ਜਿਹਦੇ ਨਾਲ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ। ਹੁਣ ਰੁਪਈਏ ਦਾ ਤੁਸੀਂ ਦੇਖੋ ਭਾ ਇੱਕ ਸੌ ਸਤਾਰਾਂ ਅਠਾਰਾਂ ਤੱਕ ਸ਼ਾਇਦ ਪਾਉਂਡ ਦੇ ਬਰਾਬਰ ਆ ਜਿਹੜਾ ਪਹੁੰਚ ਗਿਆ ਹੋਇਆ ਹੈਗਾ।
ਪਹੁੰਚ ਗਿਆ ਹੋਇਆ।
ਸੋ ਇਸੇ ਤਰ੍ਹਾਂ ਇਹੀ ਇਹ ਇਹ ਦੁਖਾਂਤ ਹੈਗਾ ਵੀ ਪੰਜਾਬ ਦੀ ਸਥਿਤੀ ਦਾ ਵੀ ਜਿਹੜੇ ਹੈਗੇ ਆ ਗਲਤ ਡਾਟਾ ਪੇਸ਼ ਕਰਕੇ ਆਪਣਾ ਵਿਕਾਸ ਦਿਖਾਇਆ ਜਾ ਰਿਹਾ ਵੀ ਜੀ ਐਸ ਟੀ ਐਤਕੀ ਵੱਧ ਸਾਡੀ ਆਈ ਹੈਗੀ।
ਹੂੰ
ਸੋ ਇਹ ਬਹੁਤ ਮਾਈਨਰ ਉਪਲਬਧੀਆਂ ਨੇ। ਤੁਹਾਨੂੰ ਵਾਸਟ ਉਪਲਬਧੀ ਤਾਂ ਹੁੰਦੀ ਹੈ ਵੀ ਜਦੋਂ ਤੁਹਾਡਾ ਕਰਜ਼ੇ ਦੀ ਦਰ ਘਟਣ ਲੱਗ ਗਈ, ਵੀ ਜੇ ਤੁਸੀਂ ਸਾਢੇ ਤਿੰਨ ਲੱਖ ਤੱਕ ਜਦੋਂ ਸਰਕਾਰ ਆਈ ਸੀ, ਜੇ ਸਾਢੇ ਤਿੰਨ ਲੱਖ ਸੀ ਤਾਂ ਵੀ ਅਸੀਂ ਪੰਜਾਹ ਹਜ਼ਾਰ ਦਾ ਮੋੜ ਕੇ ਤਿੰਨ ਲੱਖ ਤੇ ਆ ਗਿਆ, ਅਗਲੇ ਛੇ ਮਹੀਨਿਆਂ ਦੌਰਾਨ ਅਸੀਂ ਢਾਈ ਤੇ ਲਿਆਉਣਾ।
ਹੂੰ ਹੂੰ ਜਾਂ ਘੱਟੋ ਘੱਟ ਸਰਕਾਰ ਇਹ ਕਲੇਮ ਕਰਦੀ ਕਿ ਜੀ ਅਸੀਂ ਦੇਖੋ ਲਿਆ ਹੀ ਨਹੀਂ ਕਰਜ਼ਾ, ਅਸੀਂ ਆਪਣੀਆਂ ਬੁੱਕਸ ਬੈਲੈਂਸ ਕਰ ਰਹੇ ਹਾਂ, ਠੀਕ ਹੈ, ਤੁਸੀਂ ਸਾਨੂੰ ਅਗਲੀ ਵਾਰੀ ਮੌਕਾ ਦਿਓ ਤੇ ਫਿਰ ਅਸੀਂ ਘਟਾਉਣਾ ਵੀ ਚਾਲੂ ਕਰਦਾ।
ਹਾਂ ਵੀ ਲਿਆ ਨਹੀਂ ਹੈ, ਬੈਲੈਂਸ ਕੀਤੀਆਂ, ਘਟਾਉਣਾ ਸ਼ੁਰੂ ਕਰ। ਸੋ ਕੋਈ
ਜੇ ਹੁਣ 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 ਵੀ ਜੇ ਆਪਾਂ ਕਹੀਏ ਕਿ ਪੁਰਾਣਿਆਂ ਦੀਆਂ ਗਲਤੀਆਂ, ਫਿਰ ਉਹ ਤੇ ਗੱਲ ਨਹੀਂ ਬਣਦੀ।
ਨਾ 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 ਪੁਰਾ ਦੇਖੋ ਪੁਰਾਣਿਆਂ ਦੀਆਂ ਗਲਤੀਆਂ ਸਿਰਫ ਇੱਕ ਸਾਲ ਲਈ ਹੁੰਦੀਆਂ।
ਹੂੰ
ਜਦੋਂ ਨੈਕਸਟ ਈਅਰ ਸਰਕਾਰ ਆਉਂਦੀ ਹੈ, ਸਰਕਾਰ ਦਾ ਬਜਟ ਆਉਂਦਾ, ਤਾਂ ਨਵੀਂ ਸਰਕਾਰ ਦੇ ਜਿਹੜੇ ਜਿਹੜੀਆਂ ਜਿਹੜੀਆਂ ਇਨਕਮਿੰਗਸ ਆ ਉਹ ਨਵੀਂ ਸਰਕਾਰ ਕੋਲ ਆਉਣ ਲੱਗ ਜਾਂਦੀਆਂ ਹੈਗੀਆਂ ਨੇ।
ਜੀ ਹੂੰ ਹੂੰ
ਸੋ ਉਹਦੇ ਚੋਂ ਨਵੀਂ ਸਰਕਾਰ ਮੈਨੇਜ ਕਰਦੀ ਹੈਗੀ, ਫਿਰ ਤਾਂ ਮੈਨੇਜਮੈਂਟ ਹੁੰਦੀ ਹੈ ਵੀ ਸਾਢੇ ਤਿੰਨ ਲੱਖ ਦਾ ਕਰਜ਼ਾ ਕੜਾ, ਇਹ ਪੱਚੀ ਤੀਹ ਹਜ਼ਾਰ ਕਰੋੜ ਜਿਹੜਾ ਆ ਪੰਜਾਹ ਹਜ਼ਾਰ ਕਰੋੜ ਆਪਾਂ ਹੌਲੀ ਹੌਲੀ ਕਰਕੇ ਛੇ ਮਹੀਨਿਆਂ 'ਚ ਮੋੜ ਦਈਏ, ਤਿੰਨ ਲੱਖ ਕਰੋੜ ਰਹਿ ਜਾਏਗਾ, ਬਾਕੀ ਖਰਚੇ ਆ ਜਿਹੜੇ ਇਨਕਮਿੰਗਸ ਨਾਲ ਕਰੀਏ।
ਹੂੰ ਹੂੰ ਜੀ
ਹੁਣ ਤਾਂ ਇਨਕਮਿੰਗਸ ਮਿਲਾ ਕੇ ਵੀ ਤੁਸੀਂ ਉੱਪਰੋਂ ਜਿਹੜਾ ਕਰਜ਼ਾ ਲੈ ਰਹੇ, ਸੋ ਇਹ ਮਿਸਮੈਨੇਜਮੈਂਟ ਆ ਜਿਹੜੀ ਇਕਨੋਮੀ ਦੀ, ਇਹ ਕਿਸੇ ਤੋਂ ਵੀ ਨਹੀਂ ਸੰਭਲੀ। ਸੋ ਕੱਲੀ ਆਮ ਆਦਮੀ ਪਾਰਟੀ ਨਹੀਂ, ਨਾ ਇਹ ਅਕਾਲੀ ਦਲ ਤੋਂ ਸੰਭਲੀ ਆ, ਨਾ ਕਾਂਗਰਸ ਤੋਂ ਸੰਭਲੀ ਆ ਤੇ ਨਾ ਹੁਣ ਆਮ ਆਦਮੀ ਪਾਰਟੀ ਤੋਂ ਸੰਭਲ ਰਹੀ ਆ। ਸੋ ਇਹ ਇਹਦੇ ਲਈ ਇਮਾਨਦਾਰੀ, ਪ੍ਰਤੀਬੱਧਤਾ ਔਰ ਡੈਡੀਕੇਸ਼ਨ ਆ ਜਿਹੜੀ ਬਹੁਤ ਜ਼ਰੂਰੀ ਹੁੰਦੀ ਆ, ਜਿਹੜੀ ਕਿ ਸਾਨੂੰ ਕਿਸੇ ਵੀ ਲੀਡਰਸ਼ਿਪ ਦੇ ਕਨਸੈਪਟ ਵਿੱਚ ਨਜ਼ਰ ਨਹੀਂ ਆ ਰਹੀ, ਜਿਸ ਕਰਕੇ ਪੰਜਾਬ ਲਗਾਤਾਰ ਕਰਜ਼ਾਈ ਹੁੰਦਾ ਜਾ ਰਿਹਾ ਹੈ।
ਜੀ ਬਿਲਕੁਲ ਜੀ।